ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਵੱਲੋਂ ਕੁਸ਼ਤੀ ਦਾ ਦੰਗਲ ਕਰਵਾਏ ਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਇੰਦਰ ਮੋਹਨ ਭੱਟੀ। ਅੱਜ ਪਹੁੰਚੇ ਆ ਪਿੰਡ ਬਡਾਲੀ। ਉਰੇ ਬਡਾਲੀ ਪਿੰਡ ਬਹੁਤ ਹੀ ਮਸ਼ਹੂਰ ਹੈ ਪੇਂਡੂ ਖੇਡਾਂ ਵਾਸਤੇ। ਹਰ ਸਾਲ ਇਹ ਕੁਛ ਨਾ ਕੁਛ ਕਰਵਾਉਂਦੇ ਰਹਿੰਦੇ। ਇਸ ਸਾਲ ਇਹ ਸ਼ਹੀਦ ਭਗਤ ਸਿੰਘ ਕਲੱਬ ਰਜਿਸਟਰਡ ਕੁਸ਼ਤੀ ਦੰਗਲ ਕਰਵਾ ਰਹੇ ਹੈ। ਪ੍ਰਧਾਨ ਜੀ ਗੁਰਜੋਤ ਜੀ ਨਾਲ ਗੱਲ ਕਰਵਾਉਂਦੇ ਹੈ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਹੈ?
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਬਾਈ ਜੀ, ਅਸੀਂ ਹਰ ਸਾਲ, ਮਤਲਬ 18 ਸਾਲ ਹੋ ਗਏ ਲਗਾਤਾਰ ਛਿੰਝ ਕਰਵਾਉਂਦੇ ਹਾਂ ਜੀ। ਨਵੇਂ ਬੱਚਿਆਂ ਨੂੰ ਨਵੀਂ ਸੇਧ ਦੇਣ ਵਾਸਤੇ, ਨਵੇਂ ਅੱਗੇ ਵਧਣੇ ਵਾਸਤੇ ਹਰ ਇੱਕ ਚੀਜ਼ ਅਸੀਂ ਪ੍ਰਮੋਟ, ਮਤਲਬ ਬੱਚਿਆਂ ਦੇ ਨਾਲ ਸਾਥ ਦੇ ਰਹੇ ਹਾਂ ਹਰ ਇੱਕ ਚੀਜ਼ ਵੀ ਨਸ਼ਿਆਂ ਤੋਂ ਦੂਰ ਰਹਿਣ। ਅਤੇ ਹਰ ਇੱਕ ਚੀਜ਼ ਵਿੱਚ ਅਸੀਂ ਮਤਲਬ ਆਪਣਾ ਸਪੋਰਟਸ ਜਿੰਮ ਵਗੈਰਾ ਵੀ ਸਾਡੇ ਕੋਲ ਹੈਗਾ, ਪਰ ਪਿੱਛੋਂ ਆਇਆ ਸੀਗਾ, ਪਰ ਉਹਦਾ ਅਸੀਂ ਕੰਪਲੀਟ ਆਪ ਕੀਤਾ ਹੋਇਆ ਬੱਚਿਆਂ ਦੇ ਸਿਹਤ ਵੀ ਸੈੱਟ ਰੱਖਣ ਲਈ। ਅਤੇ ਇਨਾਮ ਸਾਡੇ ਲੱਖਾਂ 'ਚ ਤਾਂ ਹੀ ਰੱਖੇ ਜਾਂਦੇ ਵੀ ਨਵੇਂ ਬੱਚੇ ਹੋਰ ਵੱਧ ਤੋਂ ਵੱਧ ਸਾਡੇ ਨਾਲ ਜੁੜਨ ਅਤੇ ਖੇਡਣ ਦੀ ਕੋਸ਼ਿਸ਼ ਕਰਨ, ਕਿਉਂਕਿ ਬੱਚੇ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਹੈ। ਟੀਵੀ ਫੋਨਾਂ ਨੇ ਬੱਚੇ ਹੱਥ ਕਰਕੇ ਲੈ ਲਏ ਹੈ। ਇਸ ਕਰਕੇ ਸਾਡਾ ਉਪਰਾਲਾ ਇਹੀ ਹੈ ਵੀ ਵੱਧ ਤੋਂ ਵੱਧ ਖੇਡਾਂ ਨੂੰ ਪ੍ਰਮੋਟ ਕਰਿਆ ਜਾਵੇ ਅਤੇ ਬੱਚਿਆਂ ਨੂੰ ਨਵੀਂ ਕੋਈ ਸੇਧ ਦਿੱਤੀ ਜਾਵੇ।
ਹੋਰ ਸਰਦਾਰ ਜਸਨੀਤ ਸਿੰਘ ਜੀ ਆ, ਇਹਨਾਂ ਨਾਲ ਵੀ ਗੱਲ ਕਰਾਉਂਦੇ ਆ। ਹਾਂਜੀ ਜਸਨੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਏ ਹੋਏ ਸਾਰੇ ਪੱਤਰਕਾਰ ਵੀਰਾਂ ਦਾ ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਦੇ ਸਾਰੇ ਹੀ ਮੈਂਬਰਾਂ ਵੱਲੋਂ ਧੰਨਵਾਦ ਕਰਦਾ। ਤੇ ਮੈਂ ਇੱਥੇ ਇਹ ਦੱਸਣਾ ਚਾਹਾਂਗਾ ਕਿ ਸਾਰੇ ਹੀ ਨਗਰ ਨਿਵਾਸੀ ਪਿੰਡ ਬਡਾਲੀ ਦੇ NRI ਵੀਰ ਅਤੇ ਨੌਜਵਾਨ ਵੀਰ ਅਤੇ ਸਾਡੇ ਸਾਰੇ ਬਜ਼ੁਰਗਾਂ ਦੇ ਸਹਿਯੋਗ ਦੇ ਨਾਲ ਅਸੀਂ 18ਵਾਂ ਕੁਸ਼ਤੀ ਦੰਗਲ ਇਸ ਸਾਲ ਕਰਵਾ ਰਹੇ ਹਾਂ, ਜਿਸ ਦੀ ਤਰੀਕ 30 ਅਗਸਤ 2024 ਦਿਨ ਸ਼ੁੱਕਰਵਾਰ ਨੂੰ ਹੋਵੇਗੀ। ਤੇ ਉਸ ਦੇ ਨਾਲ ਹੀ 12 ਵਜੇ ਦੇ ਕਰੀਬ ਪੁਆਧੀ ਅਖਾੜਾ ਵੀ ਲਗਾਇਆ ਜਾਵੇਗਾ। ਤੇ ਕੁਸ਼ਤੀ ਦੰਗਲ ਦੇ ਵਿੱਚ ਇੱਕ ਕਬੱਡੀ ਸ਼ੋਅ ਮੈਚ ਬੱਚਿਆਂ ਦਾ, ਜੋ ਐਕਸ਼ਨਾਂ ਵਾਲੀ ਟੀਮ ਹੈ, ਉਹ ਇੱਕ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ। ਤੇ ਜਿਹੜੀ ਆਪਣੀ ਪਹਿਲੀ ਝੰਡੀ ਦੀ ਕੁਸ਼ਤੀ ਹੈ, ਉਹ ਉਮੇਸ਼ ਮਥੁਰਾ ਤੇ ਪ੍ਰਿੰਸ ਕੋਹਾਲੀ ਦੇ ਦਰਮਿਆਨ ਹੋਵੇਗੀ। ਤੇ ਪਹਿਲੀ ਝੰਡੀ ਦਾ ਇਨਾਮ 1,51,000 ਹੋਵੇਗਾ। ਤੇ ਇਸ ਤੋਂ ਇਲਾਵਾ ਹੋਰ ਵੀ 7 ਤੋਂ 8 ਅਖਾੜੇ, ਮਸ਼ਹੂਰ ਪੰਜਾਬ ਦੇ ਅਖਾੜੇ, ਉਹ ਵੀ ਇੱਥੇ ਪਹੁੰਚ ਰਹੇ ਨੇ। ਤੇ ਇਹਨਾਂ ਸਾਰੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣਗੀਆਂ, ਜੋ ਕਿ 4 ਵਜੇ ਤੋਂ ਸ਼ੁਰੂ ਹੋ ਜਾਵੇਗੀ ਤੇ 7-8 ਵਜੇ ਤੱਕ ਇਹ ਕੁਸ਼ਤੀਆਂ ਚੱਲਣਗੀਆਂ। ਤੇ ਮੈਂ ਸਾਰੇ ਹੀ ਕੁਸ਼ਤੀ ਸ਼ੌਕੀਨ ਵੀਰਾਂ ਨੂੰ, ਨੇੜੇ ਤੇੜੇ ਦੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉਹ ਹੁੰਮ ਹੁਮਾ ਕੇ ਸਾਡੇ ਇਸ ਦੰਗਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਸਾਡੇ ਇਸ ਦੰਗਲ ਦੀ ਰੌਣਕ ਵਧਾਉਣ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇੱਕ ਬਹੁਤ ਬੜਾ ਉਪਰਾਲਾ ਹੈ ਜੋ ਤੁਸੀਂ ਕਰ ਰਹੇ ਹੋ। ਇਹ ਨੌਜਵਾਨ ਇਸ ਨਾਲ ਖੇਡਾਂ ਨਾਲ ਜੁੜਦੇ ਆ, ਇਸ ਨਾਲ ਨਸ਼ੇ ਵੱਲ ਬਹੁਤ ਘੱਟ ਜਾ ਰਿਹਾ ਹੈ, ਇਹਦਾ ਬੜਾ ਫਰਕ ਪੈ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਅਗਰ ਤਾਂ ਆਪਾਂ ਗੱਲ ਕਰੀਏ ਸਾਡੀ ਇਸ ਕੁਸ਼ਤੀ ਦੀ, ਇਹ ਪਹਿਲੀ ਗੱਲ ਇਹ ਤਾਂ ਇਹ ਆਪਣੀ ਗੁਰੂਆਂ ਪੀਰਾਂ ਦੀ ਇੱਕ ਰਵਾਇਤੀ ਖੇਡ ਹੈ, ਜੋ ਕਿ ਬਹੁਤ ਲੋਕ ਇਸ ਨੂੰ ਭੁੱਲਦੇ ਜਾ ਰਹੇ ਸੀ। ਅੱਜ ਤੋਂ 18 ਸਾਲ ਪਹਿਲਾਂ ਸਾਡੇ ਪਿੰਡ ਵਿੱਚ ਵੀ ਇਹ ਦੰਗਲ ਨਹੀਂ ਹੁੰਦਾ ਸੀ। ਸਾਡੇ ਨਾਲ ਦੇ ਪਿੰਡ 'ਚ, ਜਿਵੇਂ ਤੁਸੀਂ ਦੇਖਿਆ ਪਿਛਲੇ ਦਿਨੀਂ ਬਡਾਲੇ ਦੇ ਵਿੱਚ ਇਹ ਦੰਗਲ ਹੋਇਆ, ਅਤੇ ਉੱਥੋਂ ਹੀ ਸੇਧ ਲੈਂਦੇ ਹੋਏ ਅਸੀਂ ਵੀ ਸੋਚਿਆ ਕਿ ਇਹ ਜਿਹੜੀ ਰਵਾਇਤੀ ਖੇਡਾਂ ਨੇ, ਇਹਨਾਂ ਨੂੰ ਬਚਾਉਣ ਖਾਤਰ ਅਤੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਖਾਤਰ ਅਗਰ ਆਪਾਂ ਇਹਨਾਂ ਨੂੰ ਖੇਡਾਂ ਦੇ ਵੱਲ ਲਗਾਉਣਾ ਹੈ ਤਾਂ ਸਾਨੂੰ ਆਪਣੀਆਂ ਰਵਾਇਤੀ ਖੇਡਾਂ ਬਚਾਉਣੀਆਂ ਚਾਹੀਦੀਆਂ ਨੇ। ਅਤੇ ਇਸੇ ਕਰਕੇ ਅਸੀਂ ਸਾਰੇ ਹੀ ਨੌਜਵਾਨ ਵੀਰ, ਬਜ਼ੁਰਗ ਅਤੇ NRI ਵੀਰ ਅਤੇ ਨੇੜੇ ਤੇੜੇ ਦੇ ਸਾਰੇ ਹੀ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਦੰਗਲ ਹਰੇਕ ਸਾਲ ਕਰਵਾਉਂਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਹ ਸਾਰੇ ਸਾਡੇ ਵੀਰ ਹਰੇਕ ਵਾਰ ਸਾਡਾ ਸਾਥ ਦੇਣਗੇ ਅਤੇ ਇਹ ਅਸੀਂ ਦੰਗਲ ਅੱਗੇ ਨੂੰ ਵੀ ਕਰਵਾਉਂਦੇ ਰਵਾਂਗੇ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਕੈਸ਼ੀਅਰ ਸਾਹਿਬ ਨਾਲ ਵੀ ਗੱਲ ਕਰਾਂਦੇ। ਹਾਂਜੀ ਕੈਸ਼ੀਅਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਵੇਂ ਵੀਰ ਜੀ ਨੇ ਦੱਸੇ ਦਿੱਤਾ ਹੈ, ਅਸੀਂ ਪਿਛਲੇ 18 ਸਾਲ ਤੋਂ ਕੁਸ਼ਤੀ ਦੰਗਲ ਕਰਾ ਰਹੇ ਹਾਂ ਜੀ ਪਿੰਡ 'ਚ ਅਤੇ ਵਧੀਆ ਕਰਾ ਰਹੇ, ਸਾਡਾ ਪਿੰਡ ਦਾ ਪੂਰਾ ਸਹਿਯੋਗ ਹੈ ਜੀ। ਬਾਕੀ ਸਾਡੇ NRI ਵੀਰ ਆ, ਉਹ ਪੂਰੀ ਸਪੋਰਟ ਕਰਦੇ ਆ ਜੀ। ਅਸੀਂ ਬਾਕੀ ਜਿਵੇਂ ਵੀ ਕੋਈ ਪਿੰਡ 'ਚ ਕਿਸੇ ਜ਼ਰੂਰਤਮੰਦ ਨੂੰ ਕੋਈ ਲੋੜ ਆ ਸਾਡੀ, ਅਸੀਂ ਉਹਨਾਂ ਵਾਸਤੇ ਵੀ ਖੜ੍ਹਾ ਸਾਡਾ ਕਲੱਬ ਜੀ। ਕਿਤੇ ਵੀ ਪਿੰਡ 'ਚ ਕੋਈ ਸਾਂਝਾ ਕੰਮ ਕਰਨਾ ਹੈ ਜੀ, ਅਸੀਂ ਉੱਥੇ ਸਭ ਤੋਂ ਪਹਿਲਾਂ ਜਾਂਦੇ ਹਾਂ ਜੀ। ਬਾਕੀ ਅਸੀਂ ਇੱਦਾਂ ਹੀ ਅੱਗੇ ਵੀ ਕੰਮ ਕਰਦੇ ਰਹਾਂਗੇ ਜੀ।
ਹਾਂਜੀ, ਕੁਛ ਆਪਣੇ ਵੀਰ ਨੌਜਵਾਨ ਵੀ ਕਲੱਬ ਨਾਲ ਜੁੜੇ ਹੋਏ ਹੈ। ਸਾਰਾ ਕਲੱਬ ਹੀ ਜ਼ਿਆਦਾਤਰ ਨੌਜਵਾਨਾਂ ਨਾਲ ਭਰਿਆ ਹੋਇਆ ਹੈ। ਇਹ ਨੌਜਵਾਨਾਂ ਨਾਲ ਗੱਲ ਕਰਵਾਉਂਦੇ, ਕੀ ਕਹਿੰਦੇ ਨੌਜਵਾਨ?
ਸਤਿ ਸ਼੍ਰੀ ਅਕਾਲ ਜੀ। ਸਾਡੇ ਪਿੰਡ ਦੇ ਕਲੱਬ ਦੇ ਜਿਹੜੇ ਯੂਥ ਕਲੱਬ ਨੇ, ਉਹ ਬਹੁਤ ਵਧੀਆ ਉਪਰਾਲਾ ਕਰਦੇ ਨੇ ਜੀ ਅਤੇ ਵੱਡੇ ਕਲੱਬ ਦੇ ਨਾਲ ਜੁੜ ਕੇ ਕੁਛ ਨਾ ਕੁਛ ਖੇਡਾਂ ਕਰਵਾਉਂਦੇ, ਟੂਰਨਾਮੈਂਟ ਕਰਵਾਉਂਦੇ ਰਹਿੰਦੇ ਨੇ ਜੀ। ਅਤੇ ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਯੂਥ ਕਲੱਬ ਆਪਣਾ ਕਲੱਬ ਬਣਾ ਕੇ ਕੋਈ ਨਾ ਕੋਈ ਖੇਡਾਂ ਦੇ ਪ੍ਰਤੀ ਜਿਹੜਾ ਉਪਰਾਲਾ ਹੈ, ਉਹ ਅੱਗੇ ਕਰਦੇ ਰਹਿਣ।
ਤੁਹਾਡੀ ਇਹ ਚੀਜ਼ਾਂ ਤੋਂ ਪ੍ਰੇਰਨਾ ਲੈ ਕੇ ਨੌਜਵਾਨ ਵੀ ਹੋਰ ਸਪੋਰਟਸ ਵੱਲ ਜੁੜੇ ਹੈ, ਇਸ ਬਾਰੇ ਤੁਸੀਂ ਹੋਰ ਚਾਨਣਾ ਪਾਓ ਕੁਛ।
ਜੁੜਦੇ ਰਹਿਣ ਕਿ ਮਤਲਬ ਨੌਜਵਾਨ ਜਿਹੜੇ ਨਸ਼ੇ ਪੱਤੇ ਤੋਂ ਦੂਰ ਰਹਿਣਗੇ ਜੀ ਅਤੇ ਖੇਡਾਂ ਦੇ ਵੱਲ ਜ਼ਿਆਦਾ ਪ੍ਰਮੋਟ ਕਰਨਗੇ ਜੀ।
ਇਸ ਕਲੱਬ ਨਾਲ ਬਜ਼ੁਰਗ ਵੀ ਜੁੜੇ ਹੋਏ ਆ। ਬਜ਼ੁਰਗਾਂ ਦੇ ਸਾਥ ਨਾਲ ਇਹ ਕਲੱਬ ਬਹੁਤ ਹੀ ਤਰੱਕੀ 'ਤੇ ਪਹੁੰਚ ਚੁੱਕਿਆ ਹੈ। ਆਓ ਤੁਹਾਨੂੰ ਬਜ਼ੁਰਗ ਉਹਨਾਂ ਨਾਲ ਗੱਲ ਕਰਾਂਦੇ ਆ ਪਿੰਡ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਵਾਹਿਗੁਰੂ ਫਤਿਹ।
ਵਾਹਿਗੁਰੂ।
ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਪਿੰਡ ਦੇ ਵਿੱਚ ਇੱਕ ਬ੍ਰਹਮ ਗਿਆਨੀ ਹੋਏ ਬਾਬਾ ਰਤਨ ਸਿੰਘ ਜੀ, ਜਿਨ੍ਹਾਂ ਨੇ ਸਰਪ੍ਰਸਤੀ ਹੇਠ ਅਸੀਂ ਆਹ ਸਾਰਾ ਦੰਗਲ ਚਲਾ ਰਹੇ। ਉਹਨਾਂ ਦੇ ਪੂਰਨੇ ਦੇ ਪਾਏ ਅਸੀਂ ਸਾਰੇ ਕੰਮ ਕਰਨੇ, ਜੋ ਕਿ ਸਾਨੂੰ ਪੂਰਾ ਸਾਥ ਦਿੰਦੇ। ਜਿਸ ਦਿਨ ਤੋਂ ਬਾਬਾ ਰਤਨ ਸਿੰਘ ਨੇ ਸਾਡੇ ਪਿੰਡ ਵਿੱਚ ਪੈਰ ਪਾਏ, ਹਾਲਾਂਕਿ ਇੱਥੋਂ ਜੰਮਪਲ ਸੀ ਉਹ, ਸਾਡੇ ਪਿੰਡ ਦੇ ਵਿੱਚ ਬੜੇ ਕੰਮ ਚੁਬਾਰੇ ਪਿੰਡ 'ਚ ਪੈਣ ਲੱਗ ਗਏ। ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਸੇਧ ਮਿਲ ਗਈ ਅਸਲ ਜਾਣ ਦੀ। ਇਸ ਕਰਕੇ ਸਾਨੂੰ ਬਾਬਾ ਜੀ ਦਾ ਬੜਾ ਆਸ਼ੀਰਵਾਦ ਹੈ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਮਿਹਰਬਾਨੀ ਹੈ ਤੁਹਾਡੀ। ਅਸੀਂ ਜੋ ਸਾਡੇ ਪਿੰਡ ਦਾ ਸਪੋਰਟਸ ਭਗਤ ਸਿੰਘ ਕਲੱਬ ਹੈ, ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਪਿਛਲੇ 17-18 ਸਾਲਾਂ ਤੋਂ ਪਿੰਡ ਦੇ ਵਿੱਚੋਂ, ਬਾਹਰ ਤੋਂ ਵੀ, NRI ਵੀਰਾਂ ਤੋਂ ਵੀ ਜੋ ਆਪਣਾ ਚੰਦਾ ਇਕੱਠਾ ਕਰਕੇ ਹਰ ਸਾਲ ਗੁੱਗਾ ਮਾੜੀ ਦੇ ਟਾਈਮ ਆਪਣਾ ਇੱਕ ਕੁਸ਼ਤੀ ਦੰਗਲ ਕਰਵਾਉਂਦੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਗੇ ਦੇ ਇਹਨਾਂ ਦੀ ਸੋਚ ਵੀ ਰੱਖਦੇ ਹਾਂ ਕਿ ਅੱਗੇ ਤੋਂ ਹੋਰ ਵੀ ਵਧੀਆ ਪ੍ਰੋਗਰਾਮ ਇਹ ਪਿੰਡ ਦੇ ਵਿੱਚ ਕਰਵਾਉਣ। ਅਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਕਲੱਬਾਂ ਦਾ ਥੋੜ੍ਹਾ ਬਹੁਤਾ ਜ਼ਰੂਰ ਧਿਆਨ ਰੱਖਣ ਕਿ ਜਿਸ ਦੇ ਨਾਲ ਸਾਡੀ ਜੋ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਸਕੇ ਅਤੇ ਬੱਚੇ ਸਾਡੇ ਖੇਡਾਂ ਵੱਲ ਰੁਝਾਨ।
ਤੁਸੀਂ ਦੇਖਿਆ ਹੈ, ਹਰ ਵੱਖ-ਵੱਖ ਗੱਲਾਂ ਆਪਣੀਆਂ ਸਾਂਝੀਆਂ ਹੋਈਆਂ ਹੈ। ਪੋਸਟਰ ਅੱਜ ਰਿਲੀਜ਼ ਹੋਇਆ ਹੈ, ਪ੍ਰਧਾਨ ਜੀ ਨੇ ਗੱਲ ਕਰੀ ਹੈ, ਜਸਜੀਤ ਸਿੰਘ ਜੱਸੀ ਜੀ ਨੇ ਗੱਲ ਕਰੀ ਹੈ। 30 ਅਗਸਤ ਦਿਨ ਦੇ 11:30, 12 ਵਜੇ ਪੁਆਧੀ ਅਖਾੜਾ ਸ਼ੁਰੂ ਹੋਏਗਾ। 3 ਤੋਂ 4 ਵਜੇ ਕੁਸ਼ਤੀਆਂ ਸ਼ੁਰੂ ਹੋ ਜਾਣੀਆਂ। ਪਹੁੰਚੋ ਪਿੰਡ, ਦੇਖੋ ਪਿੰਡ ਦੀ ਨੁਹਾਰ ਕਿਵੇਂ ਬਣ ਰਹੀ ਹੈ। ਸਪੋਰਟਸ ਨਾਲ ਪੇਂਡੂ ਖੇਡਾਂ ਦਾ ਬਹੁਤ ਹੀ ਅਲੱਗ-ਅਲੱਗ ਰੁਝਾਨ ਵਿੱਚ ਕੁਸ਼ਤੀ ਦੰਗਲ ਬਹੁਤ ਵਧੀਆ ਤਰੀਕੇ ਨਾਲ ਅੱਵਲ ਆ ਰਿਹਾ ਹੈ। ਆਓ ਤੁਹਾਨੂੰ ਲੈ ਚੱਲੀਏ ਫਿਰ 30 ਅਗਸਤ ਨੂੰ ਵੀ ਇਹ ਪਿੰਡ ਵਿੱਚ, ਅਤੇ ਉੱਥੇ ਅਸੀਂ ਦਿਖਾਵਾਂਗੇ ਕੁਸ਼ਤੀ ਦੰਗਲ। ਮੈਂ ਪ੍ਰੀਤਿੰਦਰ ਮੋਹਨ ਸਿੰਘ ਭੱਟੀ, ਖਰੜ।